ਲਓ ਜੀ, ਬਾਗ ਆਪਣਾ ਸੁੱਖ ਨਾਲ ਹੋ ਗਿਆ ਕਾਇਮ ਹੁਣ ਪੂਰਾ। ਇਸ ਟਾਈਮ ਹੁਣ ਨਿੰਬੂ ਲੱਗੇ ਪੂਰੇ, ਐਂ ਪੂਰਾ ਭਰਵਾਂ ਫਲ ਲੱਗਾ ਸਾਰੇ ਬੂਟਿਆਂ ਨੂੰ ਤਕਰੀਬਨ। ਤੇ ਨਾਖਾਂ ਦੇ ਜਿਹੜੇ ਬੂਟੇ ਆ, ਇਹਨਾਂ ਤੇ ਹਿਸਾਬ ਨਾਲ ਪੱਤਝੜ ਆਈ ਆ, ਹੁਣ ਇਹਨਾਂ ਨੂੰ ਨਵੇਂ ਪੱਤੇ ਆਉਣਗੇ, ਹਨਾ। ਕਈਆਂ ਨੂੰ ਵਿੱਚ ਵਿੱਚ ਜਿੱਦਾਂ ਨਵੇਂ ਪੱਤੇ ਆ, ਉਹ ਰੂੰਬਲਾਂ ਫੁੱਟੀਆਂ ਹੋਈਆਂ। ਤੇ ਬਾਕੀ ਭਰਿਆ ਹੋਇਆ ਪਾਣੀ ਨਾਲ ਬਹੁਤ ਫਰਕ ਪੈਂਦਾ। ਜਿੱਦਾਂ ਹੁਣ ਆਹ ਦੇਖੋ, ਆਹ ਫੁੱਲ ਨਿਕਲੇ ਆ ਕਈਆਂ ਨੂੰ ਤਾਂ, ਨਵਾਂ ਫੁਟਾਰਾ ਜਿੱਦਾਂ ਸ਼ੁਰੂ ਹੋ ਗਿਆ ਇਹਨਾਂ ਦਾ। ਤੇ ਥੋੜ੍ਹੀ ਜਿਹੀ ਬਰਸਾਤ ਵੀ ਇਸ ਵਾਰ ਜ਼ਿਆਦਾ ਹੋਣ ਕਰਕੇ ਵੀ ਪੱਤੇ ਜ਼ਿਆਦਾ ਇਹਨਾਂ ਦੇ ਥੋੜ੍ਹੇ ਜਿਹੇ ਹੋਏ ਆ। ਤੇ ਬਾਕੀ ਚਲੋ ਚੱਲੀ ਜਾਂਦਾ ਆਪਣਾ ਸਾਰਾ। ਹੁਣ ਵਾਹ ਵਹੀਆ ਕਰਾਂਗੇ, ਦੇਖਦੇ ਹਾਂ ਇਹ 'ਚ ਕੀ ਬੀਜ ਹੁੰਦਾ, ਕਿਉਂਕਿ ਜ਼ਿਆਦਾ ਕੁਛ ਤਾਂ ਬੀਜ ਨਹੀਂ ਹੁੰਦਾ ਇਹਨਾਂ ਵਿੱਚ, ਕਿਉਂਕਿ ਬੂਟੇ ਵਿੱਚ ਲੱਗੇ ਆ ਛੋਟੇ ਵੀ। ਤੇ ਇਸ ਤਰ੍ਹਾਂ ਜਿੱਦਾਂ ਵੱਖੀ ਪਰਨੇ, ਜਿੱਦਾਂ ਆਪਾਂ ਟੇਢੇ ਰੋਕ ਕਹਿ ਦਿੰਦੇ ਆ, ਉਸ ਰੋਕ ਦਾ ਕਾਫੀ ਸਪੇਸ ਬਚ ਜਾਂਦੀ, ਜਿੱਦਾਂ ਦੋ ਗੇੜੇ ਲੱਗ ਜਾਂਦੇ ਆ ਤਵੀਆਂ ਦੇ। ਤੇ ਜੇ ਆਪਾਂ ਇੱਦਾਂ ਸਿੱਧਾ ਕਹੀਏ ਵਾਹੁਣ ਨੂੰ ਤਾਂ ਉਹ ਥੋੜ੍ਹਾ ਜਿਹਾ ਹੈਗਾ ਵਾ, ਤਵੀਆਂ ਤੇ ਜਿੱਦਾਂ ਵੱਜ ਜਾਂਦਾ ਥੋੜ੍ਹਾ ਜਿਹਾ। ਤੇ ਜੇ 13 ਹਲਾਂ ਦਾ ਗੇੜਾ ਤੇ ਪੂਰਾ ਆ ਜਾਂਦਾ, ਪਰ ਉਹ ਫਿਰ ਧਿਆਨ ਪੂਰਾ ਰੱਖਣਾ ਪੈਂਦਾ, ਕਿਉਂਕਿ ਆਮ ਬੰਦਾ ਪੈਲੀ 'ਚ ਤਾਂ ਵਾਹੀ ਜਾਂਦਾ, ਪਰ ਬਾਗ 'ਚ ਵਾਹੁਣਾ ਬੜਾ ਔਖਾ, ਟਰੈਕਟਰ ਚਲਾਉਣਾ, ਬੜਾ ਧਿਆਨ ਰੱਖਣਾ ਪੈਂਦਾ ਟਰੈਕਟਰ ਦਾ, ਬੂਟਿਆਂ ਦਾ, ਕਿ ਟਰੈਕਟਰ ਨਾ ਲੱਗ ਜੇ, ਪਿੱਛੋਂ ਹਲ ਨਾ ਲੱਗ ਜਾਣ, ਤਵੀਆਂ ਨਾ ਲੱਗ ਜਾਣ। ਤੇ ਬਾਕੀ ਉੱਧਰ ਵਾਲਾ ਜਿਹੜਾ ਨਵਾਂ ਲਾਇਆ, ਉਹ ਚਲੋ ਹਲੇ ਇਹ ਆ ਵੀ ਉਹਦੇ ਵਿੱਚ ਬੂਟੇ ਨਹੀਂ ਲਾਏ। ਬਾਕੀ ਜਿੱਦਾਂ ਆਹ ਇੱਧਰ 4 ਕਿੱਲੇ ਆ, ਇਹ ਵਿੱਚ ਅਮਰੂਦ ਆ। ਤੇ ਇੱਧਰਲੇ ਜਿਹੜੇ ਹੈਗੇ 4 ਕਿੱਲੇ, ਇਹਨਾਂ ਦੇ ਵਿੱਚ ਨਿੰਬੂ ਆ। ਵੀ ਇੱਧਰ 4 ਕਿੱਲੇ ਨਿੰਬੂ ਆ ਵਿੱਚ ਜਿੱਦਾਂ ਇਹਨਾਂ ਦੇ ਨਾਖਾਂ ਦੇ। ਤੇ ਇੱਧਰ ਵਾਲੇ 4 ਕਿੱਲੇ ਆ, ਇਹ ਜਿੱਦਾਂ ਇਹ ਅਮਰੂਦ ਆ ਵਿੱਚ ਇਹ। ਚਲੋ ਠੀਕ ਹੈ ਜੀ। ਬਾਕੀ ਆਪਾਂ ਉੱਧਰ ਲਸਣ ਲਾਇਆ ਵਾ, ਬਾਕੀ ਦੇਖਦੇ ਹਾਂ ਅੱਜ ਉੱਤੇ। ਤਕਰੀਬਨ ਹੋ ਗਿਆ 2 ਕਨਾਲਾਂ ਆਪਾਂ ਥਾਂ ਲਾਇਆ। ਉਹ ਵੱਟ ਵੱਟ ਬੰਨਾ ਬਣਾਉਣ ਵਾਲਾ ਸੀ ਤੇ 2-3 ਦਿਨ ਲੱਗ ਗਏ ਉਹਦੇ ਵਿੱਚ ਹੀ ਆਪਣੇ। ਹੋਰ ਵੀ ਕੰਮ ਕਾਰ ਬਥੇਰੇ ਆ, ਜਿੱਦਾਂ ਲੋਕੀ ਅੱਗ ਉੱਗ ਲਾਉਂਦੇ ਆ, ਉਹਦਾ ਬੜਾ ਧਿਆਨ ਰੱਖਣਾ ਪੈਂਦਾ, ਨਾਲ ਲੱਗ ਕੇ ਪਰਾਲੀ ਪਰੂਲੀ ਆਪ ਪਿੱਛੇ ਕਰਾਉਣੀ ਪੈਂਦੀ ਆ। ਹੁਣ ਚਲੋ ਬਾਕੀ ਸਾਰੇ ਪਾਸੇ ਦਾ ਹੋ ਗਿਆ ਤਕਰੀਬਨ, ਕਿੱਲਾ ਕੁ ਇੱਧਰ ਆ, ਬਾਕੀ ਆਹ 4 ਕਿੱਲਿਆਂ ਦਾ ਮੱਥਾ, 4 ਤੇ 2, 6 ਕਿੱਲਿਆਂ ਦਾ ਮੱਥਾ ਇਹ ਰਹਿੰਦਾ ਇਹਨਾਂ ਦਾ। ਪੈਲੀ ਆ ਲਾਗੇ ਕਿਸੇ ਹੋਰ ਦੀ ਤੇ ਉਹ ਹਲੇ ਉਹਨਾਂ ਨੇ।